ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Senior Punjab Tv ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਆਪਾਂ ਬੇਹੱਦ ਅਹਿਮ ਖਬਰਾਂ ਤੇ ਸਿਆਸੀ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋਗੇ। ਜੇਕਰ Punjab ਦੇ ਹਾਲਾਤਾਂ ਦਾ ਕਰਨਾ ਬਣਦਾ ਆ, ਕਿਉਂਕਿ Punjab ਦੇ ਵਿੱਚ ਗੈਂਗਵਾਰ ਦਾ ਜਿਹੜਾ ਖਤਰਾ ਆ ਉਹ ਮੰਡਰਾ ਰਿਹਾ ਆ। ਇੱਕ ਵਾਰੀ ਫਿਰ ਉਹ ਪ੍ਰਸਥਿਤੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ ਜਿਹੜੀਆਂ ਕਿਸੇ ਸਮੇਂ ਸੁੱਖਾ ਕਾਹਲੋਂ ਬਨਾਮ ਵਿੱਕੀ ਗੌਂਡਰ ਵਿਚਾਲੇ ਬਣਦੀਆਂ ਦਿਸ ਰਹੀਆਂ ਸੀ। ਇਹ ਹੁਣ ਮਸਲਾ ਕਿੱਥੋਂ ਤੱਕ ਜਾਏਗਾ, ਚਰਚਾ ਕਰਨੀ ਬਣਦੀ ਹੈ। ਇੱਕ ਪਾਸੇ Punjab ਦੇ ਵਿੱਚ ਗੈਂਗਸਟਰਵਾਰ, ਦੂਜੇ ਪਾਸੇ Punjab ਦੇ ਵਿੱਚ ਨਸ਼ਾ ਜਿਹੜਾ ਆ ਉਹ ਘੁਣ ਵਾਂਗ ਅੰਦਰੋਂ ਹੀ ਅੰਦਰੀ ਖਾ ਰਿਹਾ ਆ, ਅਤੇ ਇਸ ਨਸ਼ੇ ਦੇ ਸੰਦਰਭ ਦੇ ਵਿੱਚ ਵੀ ਆਪਾਂ ਖਬਰਾਂ ਲਵਾਂਗੇ, ਉਸ ਤੇ ਚਰਚਾ ਕਰਾਂਗੇ ਕਿ ਪਿਛਲੇ ਦਿਨੀ ਮੌੜ ਕਲਾਂ ਪਿੰਡ ਦੇ ਵਿੱਚ ਜਿਸ ਹਿਸਾਬ ਦੇ ਨਾਲ ਕੰਧਾਂ ਉੱਤੇ ਲਿਖ ਦਿੱਤਾ ਗਿਆ ਸੀ ਕਿ ਚਿੱਟਾ ਇੱਧਰ ਸ਼ਰੇਆਮ ਵਿਕਦਾ ਆ, ਅਤੇ ਉਸ ਤੋਂ ਬਾਅਦ ਪੁਲਿਸ ਪਤਾ ਨਹੀਂ ਚਿੱਟੇ ਵਾਲਿਆਂ ਨੂੰ ਉਹਨਾਂ ਨੇ ਫੜਿਆ ਹੈ ਜਾਂ ਨਹੀਂ, ਪਰ ਕੰਧਾਂ ਤੇ ਉਹਨਾਂ ਨੇ ਪੇਂਟ ਕਰ ਦਿੱਤਾ, ਜੋ ਕੰਧਾਂ ਤੇ ਲਿਖਿਆ ਹੋਇਆ ਸੀ ਉਸ ਨੂੰ ਮਿਟਾ ਜ਼ਰੂਰ ਦਿੱਤਾ ਗਿਆ ਆ। ਹੁਣ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਵੀ ਇੱਕ ਜਿਹੜਾ ਨੋਟਿਸ ਆ ਉਹ ਲਿਆ ਆ, ਉਹਨਾਂ ਨੇ ਜਵਾਬ ਤਲਬ ਕੀਤਾ ਆ Punjab ਸਰਕਾਰ ਨੂੰ, ਔਰ ਬਹੁਤ ਤਿੱਖੇ ਸਵਾਲ ਨੇ ਜਿਹੜੇ ਉਹ ਪੁੱਛੇ ਗਏ ਨੇ। ਉਹ ਸਵਾਲ ਕਿਹੜੇ ਆ, ਆਪਾਂ ਉਸ ਸੰਦਰਭ ਦੇ ਵਿੱਚ ਵੀ ਗੱਲ ਕਰਾਂਗੇ। ਤੇ ਇੱਕ ਸਵਾਲ ਅਸੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣਾ ਆ, ਉਹ ਇਹ ਆ ਜਿਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਉਸ ਦਾ ਜਵਾਬ ਦੇਣਾ ਆ। ਸਵਾਲ ਇਹ ਹੈ ਕਿ ਕੀ Punjab ਦੇ ਵਿੱਚ ਜਿਹੜਾ ਆ ਉਹ ਚਿੱਟਾ ਜਾਂ ਨਸ਼ਾ ਆ ਉਹ ਖਤਮ ਕਰਨ ਦੇ ਲਈ ਸਰਕਾਰਾਂ ਜਿਹੜੀਆਂ ਨੇ ਉਹ ਕਾਮਯਾਬ ਕਿੰਨੀਆਂ ਕੁ ਹੋਈਆਂ ਨੇ? ਕੀ ਸਰਕਾਰਾਂ ਨਸ਼ੇ ਨੂੰ ਖਤਮ ਕਰਨ ਦੇ ਵਿੱਚ Punjab ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਰਹੀਆਂ ਨੇ ਜਾਂ ਨਹੀਂ? ਮੈਂ ਦੁਬਾਰਾ ਤੋਂ ਫਿਰ ਸਵਾਲ ਰਿਪੀਟ ਕਰ ਰਿਹਾ ਕਿ ਕੀ Punjab ਦੇ ਵਿੱਚ ਸਰਕਾਰਾਂ ਨਸ਼ਾ, ਜਿਸ ਦੇ ਵਿੱਚ ਚਿੱਟਾ ਜਾਂ ਹੋਰ ਵੀ ਬਹੁਤ ਤਰ੍ਹਾਂ ਦੇ ਨਸ਼ੇ ਆਉਂਦੇ ਆ, ਉਹਨਾਂ ਨੂੰ ਖਤਮ ਕਰਨ ਦੇ ਵਿੱਚ ਕਾਮਯਾਬ ਹੋਈਆਂ ਨੇ ਜਾਂ ਨਹੀਂ? ਇਸ ਦੇ ਬਾਰੇ ਤੁਸੀਂ ਕਮੈਂਟ ਹੈ ਜਿਹੜਾ ਉਹ ਕਰ ਸਕਦੇ ਹੋ। ਤੁਸੀਂ ਆਪਣਾ ਜਿਹੜਾ ਪੱਖ ਆ ਉਹ ਸਾਡੇ ਸਾਹਮਣੇ ਰੱਖ ਸਕਦੇ ਹੋ, ਕਿਉਂਕਿ ਨਸ਼ਾ ਲਗਾਤਾਰ Punjab ਦੇ ਵਿੱਚ ਇੱਕ ਪੋਲੀਟੀਕਲ ਇਸ਼ੂ ਵੀ ਬਣਿਆ ਹੋਇਆ ਆ, ਸੋਸ਼ਲ ਇਸ਼ੂ ਵੀ ਬਣਿਆ ਹੋਇਆ ਆ, ਔਰ ਇਸ ਨਸ਼ੇ ਨੂੰ ਲੈ ਕੇ ਦਾਅਵੇ ਵੀ ਬਹੁਤ ਕੀਤੇ ਗਏ। ਕੋਈ ਕਹਿੰਦਾ ਸੀ ਕਿ ਚਾਰ ਮਹੀਨਿਆਂ ਦੇ ਵਿੱਚ ਨਸ਼ਾ ਜਿਹੜਾ ਉਹ Punjab ਦੇ ਵਿੱਚ ਖਤਮ ਕਰ ਦਿੱਤਾ ਜਾਏਗਾ। ਕੋਈ ਕਹਿੰਦਾ ਸੀ ਕਿ ਚਾਰ ਮਹੀਨੇ ਤਾਂ ਛੱਡੋ, ਅਸੀਂ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਆ ਉਹ Punjab ਦੇ ਵਿੱਚੋਂ ਖਤਮ ਕਰ ਦੇਵਾਂਗੇ, ਨਸ਼ੇ ਦੀਆਂ ਜੜ੍ਹਾਂ ਅਸੀਂ Punjab ਦੇ ਵਿੱਚੋਂ ਪੂਰੀ ਤਰ੍ਹਾਂ ਪੱਟ ਦੇਵਾਂਗੇ। ਜਿਹੜੇ ਕਿਸੇ ਸਮੇਂ ਕਹਿੰਦੇ ਹੁੰਦੇ ਸੀ ਕਿ ਨਸ਼ਾ ਤਾਂ Punjab ਦੇ ਵਿੱਚ ਹੈ ਹੀ ਨਹੀਂ, ਉਹ ਅੱਜ ਮੰਨ ਰਹੇ ਨੇ ਕਿ Punjab ਦੇ ਵਿੱਚ ਨਸ਼ਾ ਜ਼ਰੂਰ ਹੈ, ਪਰ ਗਾਹੇ ਬਗਾਹੇ ਜਦੋਂ ਸਾਡੇ ਨੌਜਵਾਨ ਕਿਸੇ ਧਰਨੇ ਪ੍ਰਦਰਸ਼ਨ 'ਚ ਜਾਂ ਕਿਸੇ Punjab ਤੇ ਜਦੋਂ ਵੀ ਪੀੜ ਪਈ ਹੈ, ਆਪਣੇ ਹੱਕਾਂ ਦੇ ਲਈ ਖੜਦੇ ਨੇ, ਫਿਰ ਲੱਗਦਾ ਆ ਕਿ Punjab ਦੇ ਵਿੱਚ ਨਸ਼ਾ ਨਹੀਂ ਹੈ, ਸ਼ਾਇਦ ਐਵੇਂ ਹੀ ਅਸੀਂ ਰੌਲਾ ਹੈ ਜਿਹੜਾ ਉਹ ਪਾਈ ਜਾ ਰਹੇ ਹਾਂ। ਸੋ ਇਹਦੇ ਉੱਤੇ ਚਰਚਾ ਕਰਨੀ ਤਾਂ ਬਣਦੀ ਹੈ। ਅੱਗੇ ਜ਼ਿਕਰ ਕਰਾਂਗੇ ਕਿ ਉਧਰ ਭਾਰਤੀ ਜਨਤਾ ਪਾਰਟੀ ਦੇ ਅੰਦਰ ਜਿਹੜੇ ਪੁਰਾਣੇ ਕਾਂਗਰਸੀ ਬੈਠੇ ਆ, ਉਹ ਤਾਂ ਇੱਕ ਤੋਂ ਇੱਕ ਬਾਅਦ ਇਹ ਚਾਹ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜਾ ਹੋ ਜਾਵੇ। ਜਿਹੜੇ ਕਾਰਨਾਂ ਕਰਕੇ ਅਸੀਂ ਕਾਂਗਰਸ ਛੱਡੀ ਹੈ ਜਾਂ ਕਾਂਗਰਸ ਨੂੰ ਜੇ ਅਸੀਂ ਛੱਡਣ ਤੋਂ ਬਾਅਦ ਕੋਈ ਸੀਸਾ ਦਿਖਾਉਣਾ ਹੈ ਕਿ ਆਹ ਦੇਖੋ ਤੁਹਾਨੂੰ ਛੱਡ ਕੇ ਅਸੀਂ ਕਿੰਨੇ ਸੁਖੀ ਹਾਂ, ਸਾਨੂੰ ਸਾਨੂੰ ਕੀ ਮਿਲਿਆ, ਤੇ ਫਿਰ ਜ਼ਰੂਰੀ ਹੈ ਕਿ ਸੱਤਾ ਹਾਸਲ ਕੀਤੀ ਜਾਵੇ ਤੇ ਸੱਤਾ ਇਕੱਲਿਆਂ ਨੂੰ ਮਿਲਣੀ ਨਹੀਂ ਹੈ। ਉਹ ਕਾਹਲੇ ਪਏ ਹੋਏ ਨੇ ਕਿ ਗੱਠਜੋੜ ਹੋਵੇ, ਪਰ ਜਿਹੜੇ ਪੁਰਾਣੇ ਟਕਸਾਲੀ ਨੇ, ਵਾਜਪਾਈ ਦੇ ਵੇਲੇ ਦੇ ਆਪਣੇ ਆਪ ਨੂੰ ਕੱਟੜ ਬੀਜੇਪੀ ਵਾਲੇ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਇਦਾਂ ਨਹੀਂ ਹੋ ਸਕਦਾ, ਅਸੀਂ ਗੱਠਜੋੜ ਨਹੀਂ ਕਰ ਸਕਦੇ। ਹਾਲਾਂਕਿ ਗੱਠਜੋੜ ਹੋਣ ਲੱਗਿਆਂ ਪਤਾ ਨਹੀਂ ਲੱਗਣਾ, ਪਰ ਜਿਸ ਤਰੀਕੇ ਦੇ ਨਾਲ ਕਾਂਗਰਸੀ ਹਿੱਤ 'ਚ ਹੈਗੇ ਨੇ ਅਕਾਲੀ ਦਲ ਦੇ ਤੇ ਭਾਜਪਾ ਜਿਹੜੀ ਆ ਉਹ ਵਿਰੋਧਾਂ 'ਚ ਗੱਲ ਕਰਦੀ ਹੈ, ਇਹ ਮਤਲਬ ਮਾਇਨੇ ਕੀ ਨੇ, ਆਪਾਂ ਇਹਦਾ ਵੀ ਜ਼ਿਕਰ ਕਰਾਂਗੇ। ਜ਼ਿਕਰ ਇਸ ਗੱਲ ਦਾ ਵੀ ਕਰਨਾ ਬਣਦਾ ਆ ਕਿ Punjab ਸਰਕਾਰ ਨੂੰ ਲੈ ਕੇ ਕਈ ਤਰੀਕੇ ਦੇ ਸਵਾਲ ਜਿਹੜੇ ਆ ਉਹ ਉਠਾਏ ਜਾ ਰਹੇ ਆ, ਖਾਸ ਤੌਰ ਤੇ ਆਰਥਿਕ ਹਾਲਾਤਾਂ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਕਿੰਤੂ ਪਰੰਤੂ ਕੀਤੇ ਆ ਸਰਕਾਰ ਤੇ, ਆਮ ਆਦਮੀ ਪਾਰਟੀ ਤੇ ਤੇ ਭਗਵੰਤ ਸਿੰਘ ਮਾਨ ਦੇ ਉੱਤੇ ਨਿਸ਼ਾਨਾ ਜਿਹੜਾ ਉਹ ਸਾਧਿਆ ਆ, ਉਸ ਦਾ ਜ਼ਿਕਰ ਵੀ ਕਰਾਂਗੇ। ਉਧਰ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਹੈ ਜਿਹੜਾ ਉਹ ਵਾਹਵਾ ਭਖਿਆ ਹੋਇਆ ਹੈ, ਕਿਉਂਕਿ ਅੱਜ ਭਲਕ ਦਾ ਦਿਨ ਸਿਰਫ ਰਹਿ ਗਿਆ ਹੈ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਅਤੇ ਦਫ਼ਤਰ ਖਾਲੀ ਨਜ਼ਰ ਆ ਰਹੇ ਨੇ। ਦਫ਼ਤਰਾਂ ਦੇ ਵਿੱਚ ਬੀਡੀਪੀਓ ਨਹੀਂ ਬੈਠ ਰਹੇ, ਸਰਕਾਰੀ ਅਧਿਕਾਰੀ ਨਹੀਂ ਬੈਠ ਰਹੇ, ਜਿਨ੍ਹਾਂ ਦੇ ਕੋਲ ਜਾ ਕੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਆ, ਜਿਨ੍ਹਾਂ ਦੇ ਕੋਲੋਂ ਜਾ ਕੇ ਐਨਓਸੀਜ਼ ਲੈ ਕੇ ਆਉਣੀਆਂ ਨੇ, ਜਿਨ੍ਹਾਂ ਦੇ ਕੋਲ ਜਾ ਕੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਜਿਹੜੀਆਂ ਨੇ ਉਹ ਕਟਵਾਉਣੀਆਂ ਨੇ, ਉਹ ਦਫ਼ਤਰਾਂ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ, ਆਪਣੇ ਕੁਰਸੀਆਂ ਤੇ ਉਹ ਬੈਠ ਨਹੀਂ ਰਹੇ। ਬਹੁਤ ਆ ਜਿਹੜਾ ਉਹ ਰੌਲਾ ਪਿਆ ਹੋਇਆ ਹੈ Punjab ਦੇ ਵਿੱਚ। ਇੱਕ ਨਾਭੇ ਦੇ ਵਿੱਚ ਤਾਂ ਬੀਡੀਪੀਓ ਬੀਬੀ ਜਿਹੜੀ ਆ ਉਹ ਜਿਸ ਹਿਸਾਬ ਦੇ ਨਾਲ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਨੂੰ ਜਵਾਬ ਦਿੰਦੇ ਆ, ਇਸ ਤੋਂ ਇਸ਼ਾਰਾ ਕੁਝ ਹੋਰ ਮਿਲਦੇ ਆ ਕਿ ਆਖਿਰ ਦੇ ਵਿੱਚ ਜਿਹੜੀ ਸੱਤਾ ਆ ਉਹ ਅਫਸਰਸ਼ਾਹੀ ਜਾਂ ਇਹਨਾਂ ਚੋਣਾਂ ਦੇ ਦਰਮਿਆਨ ਸੱਤਾ ਦੁਆਰਾ ਇਸ ਅਫਸਰਸ਼ਾਹੀ ਨੂੰ ਇਸਤੇਮਾਲ ਕੀਤਾ ਜਾ ਰਿਹਾ ਆ ਜਾਂ ਨਹੀਂ।
ਔਰ ਜੇਕਰ ਆਪਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਜਾਪਾਨ ਫੇਰੀ ਦਾ ਵੀ ਕਰਾਂਗੇ ਤੇ ਜੇਕਰ ਇਸ ਗੱਲ ਦਾ ਵੀ ਕਰਨਾ ਬਣਦਾ ਆ ਕਿ ਉਧਰ ਕੇਂਦਰ ਦੀ ਸੱਤਾ ਨੇ, ਚਾਹੇ ਰਾਜ ਭਵਨ ਹੋਵੇ ਤੇ ਚਾਹੇ ਪ੍ਰਧਾਨ ਮੰਤਰੀ ਦਫ਼ਤਰ ਹੋਵੇ, ਉਹਨਾਂ ਦੇ ਨਾਂ ਤਬਦੀਲ ਕਰ ਦਿੱਤੇ ਹਨ। ਨਾਂ ਤਬਦੀਲ ਕਰਨ ਦੇ ਨਾਲ ਕੀ ਬਦਲੇਗਾ, ਕਿੰਨੀਆਂ ਕੁ ਚੀਜ਼ਾਂ ਬਿਹਤਰ ਹੋ ਜਾਣਗੀਆਂ, ਜ਼ਿਕਰ ਕਰਨਾ ਬਣਦਾ ਆ। ਉਧਰ ਜਿਹੜੀ ਮੋਬਾਈਲ ਦੇ ਵਿੱਚ ਸੰਚਾਰ ਸਾਥੀ ਐਪ ਤੁੰਨਣ ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ ਕਿਉਂਕਿ ਜਿਹੜਾ ਤੁੰਨਣ ਸ਼ਬਦ ਆ ਉੱਥੇ ਵਰਤਿਆ ਜਾਂਦਾ ਆ ਜਿੱਥੇ ਕਿਸੇ ਚੀਜ਼ ਨੂੰ ਨਜਾਇਜ਼ ਤੌਰ ਤੇ ਕਿਸੇ ਦੇ ਉੱਤੇ ਥੋਪਿਆ ਜਾਵੇ। ਕੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਔਰ ਮੋਬਾਈਲ ਕੰਪਨੀਆਂ ਇਸ ਨੂੰ ਜਿਹੜੇ ਆ ਉਹ ਰੱਖਣੀ ਪਵੇਗੀ ਇਸ ਐਪ ਹੈ ਜਿਹੜੀ। ਬਾਕੀ ਬਾਈ ਡਿਫਾਲਟ ਤੁਸੀਂ ਉਸ ਨੂੰ ਡਿਲੀਟ ਨਹੀਂ ਕਰ ਸਕਦੇ, ਉਹ ਤੁਹਾਡੇ ਫੋਨ ਦੇ ਵਿੱਚ ਆਲਰੇਡੀ ਇੰਸਟਾਲ ਹੋਵੇਗੀ, ਤੁਸੀਂ ਉਸ ਨੂੰ ਅਨਇੰਸਟਾਲ ਵੀ ਨਹੀਂ ਕਰ ਸਕਦੇ। ਉਹਨੂੰ ਲੈ ਕੇ ਜਿਹੜਾ ਰੌਲਾ ਪਿਆ ਆ ਔਰ ਉਸ ਰੌਲੇ ਤੋਂ ਬਾਅਦ ਹੁਣ ਸਰਕਾਰ ਜਿਹੜੀ ਆ ਉਹ ਯੂ ਟਰਨ ਲੈ ਰਹੀ ਆ, ਥੋੜਾ ਜਿਹਾ ਪਿੱਛੇ ਨੂੰ ਆਪਣੇ ਪੈਰ ਖਿੱਚਦੀ ਨਜ਼ਰ ਆ ਰਹੀ ਆ। ਉਹ ਨਜ਼ਰ ਇਸ ਗੱਲ ਤੇ ਆ ਰਹੀ ਆ ਕਿ ਜਿਹੜਾ ਮਾਮਲਾ ਆ ਉਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ ਚੁੱਕਿਆ ਹੈ ਤੇ ਕੇਂਦਰ ਸਰਕਾਰ ਦਾ ਇਸ ਦੇ ਉੱਤੇ ਵਿਰੋਧ ਕੀਤਾ ਜਾ ਰਿਹਾ। ਇਸ ਦਾ ਵੀ ਆਪਾਂ ਜ਼ਿਕਰ ਕਰਨਾ ਆ, ਪਰ ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਾਂਗੇ Punjab ਦੀ ਵਿੱਚ ਜੋ ਇਸ ਸਮੇਂ ਪਰਿਸਥਿਤੀਆਂ ਨੇ ਉਹਨਾਂ ਦਾ ਕਰ ਲੈਂਦੇ ਆ, ਜਿਨ੍ਹਾਂ ਨੂੰ ਲੈ ਕੇ ਚਿੰਤਾ ਤੇ ਚਿੰਤਨ ਚਿੰਤਨ ਕਰਨਾ ਬਣਦਾ ਆ, ਕਿਉਂਕਿ ਪਿਛਲੇ ਕੁਝ ਸਮੇਂ ਦੇ ਦਰਮਿਆਨ ਜਿਹੜੀਆਂ ਘਟਨਾਵਾਂ Punjab ਦੇ ਵਿੱਚ ਇੱਕ ਤੋਂ ਬਾਅਦ ਇੱਕ ਵਾਪਰੀਆਂ ਨੇ, ਉਹਨਾਂ ਨੇ ਇਹ ਗੱਲ ਤਾਂ ਦੱਸ ਦਿੱਤੀ ਹੈ ਕਿ ਲਾਅ ਐਂਡ ਆਰਡਰ the situation ਕਿਹੋ ਜਿਹੀ ਆ Punjab ਦੇ ਵਿੱਚ। ਚਾਹੇ ਥਾਣਿਆਂ ਦੇ ਬਾਹਰ ਹੋ ਰਹੇ ਬੰਬ ਧਮਾਕੇ ਹੋਣ, ਜਿਹਨੂੰ ਕਈ ਵਾਰੀ ਪੁਲਿਸ ਵਾਲਿਆਂ ਨੇ ਕਿਹਾ ਇਹਦਾ ਜੀ ਟਾਇਰ ਫਟ ਗਿਆ ਸੀ, ਕੁਝ ਕਹਿੰਦੇ ਸੀ ਕਿ ਰੇਡੀਏਟਰ ਫਟ ਗਿਆ ਸੀ। ਆਹ ਪਿੱਛੇ ਜੇ ਗੁਰਦਾਸਪੁਰ ਵਾਲੇ ਪਾਸੇ ਫਿਰ ਇੱਕ ਧਮਾਕਾ ਹੁੰਦਾ ਹੈ ਤੇ ਧਮਾਕਾ ਹੋਣ ਤੋਂ ਬਾਅਦ ਕਹਿੰਦੇ ਆ ਜੀ ਉਹ ਤਾਂ ਟਰੱਕ ਦਾ ਟਾਇਰ ਫਟਿਆ ਸੀ। ਟਰੱਕ ਦਾ ਟਾਇਰ ਤਾਂ ਲੱਭਾ ਨਹੀਂ, ਬਲਕਿ ਉਸ ਧਮਾਕੇ ਦੇ ਵਿੱਚ ਜਿਹੜੀ ਬੀਬੀ ਜ਼ਖਮੀ ਹੋਈ ਸੀ ਉਹਦੇ ਪਿੰਡੇ ਚੋਂ, ਉਹਦੇ ਸਰੀਰ ਚੋਂ ਸ਼ਰੇ ਜ਼ਰੂਰ ਮਿਲੇ ਸਨ। ਧਮਾਕਾ ਖੇਜ਼ ਜਿਹੜੀ ਸਮੱਗਰੀ ਹੈ ਉਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਮਿਲੀਆਂ ਸੀ। ਅਤੇ ਉਸ ਤੋਂ ਬਾਅਦ ਪੁਲਿਸ ਕਹਿੰਦੀ ਜੀ ਆਪਾਂ ਐਨਕਾਊਂਟਰ ਕਰ ਲਿਆ ਆ, ਆਪਾਂ ਬੰਦੇ ਆ ਜਿਹੜੇ ਉਹ ਫੜ ਲਏ ਆ, ਆਪਾਂ ਤਾਂ ਬੜੇ ਵਧੀਆ ਤਰੀਕੇ ਦੇ ਨਾਲ ਕੰਮ ਜਿਹੜਾ ਉਹ ਕੀਤਾ ਆ। ਉਹ ਘਟਨਾਵਾਂ ਇੱਕ ਪਾਸੇ ਵਾਪਰ ਰਹੀਆਂ ਨੇ ਤੇ ਜਿਸ ਹਿਸਾਬ ਦੇ ਨਾਲ ਕਤਲੋ ਗਾਰਤ ਹੋ ਰਹੀ ਹੈ Punjab ਦੇ ਵਿੱਚ, ਉਹਦੇ ਵਿੱਚ ਫਿਰੌਤੀਆਂ ਵਾਲੇ ਮਾਮਲੇ ਵੀ ਹੈਗੇ ਆ, ਲੁੱਟ ਖੋਹਾਂ ਵਾਲੇ ਮਾਮਲੇ ਵੀ ਹੈਗੇ ਆ। ਚਾਹੇ ਆ ਖਡੂਰ ਸਾਹਿਬ ਦੇ ਵਿੱਚ ਇੱਕ ਦਿਨ ਪਹਿਲਾਂ ਕਰਿਆਨਾ ਸਟੋਰ ਦੇ ਵਿੱਚ ਜਿੱਦਾਂ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਵਿੰਨ ਕੇ ਚਲੇ ਜਾਂਦੇ ਆ, ਉਸ ਦੀ ਮੌਤ ਹੋ ਗਈ ਆ। ਉਸ ਤੋਂ ਇਲਾਵਾ ਵਿਆਹਾਂ ਦੇ ਵਿੱਚ ਜਿੱਦਾਂ ਲੁਧਿਆਣੇ 'ਚ ਗੋਲੀਆਂ ਚੱਲੀਆਂ, ਦੋ ਧੜਿਆਂ ਦੇ ਦਰਮਿਆਨ ਉਹਨਾਂ ਦੇ ਵਿੱਚ ਦੋ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੀ ਮੌਤ ਤੋਂ ਬਾਅਦ ਵੀ ਜਿਹੜਾ ਮਾਹੌਲ ਆ ਉਹ Punjab ਦੇ ਵਿੱਚ ਇਸ ਸਮੇਂ ਬਹੁਤ ਤਿੱਖਾ ਹੋ ਰਿਹਾ ਆ। ਕਿ ਔਰ ਇਸੇ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਵੀ ਬੀਤੇ ਦਿਨੀ ਜਿਹੜਾ ਆ ਉਹ ਸੈਕਟਰ ਛੱਬੀ ਦੇ ਵਿੱਚ ਇੱਕ ਕਤਲ ਹੁੰਦਾ ਆ, ਗੱਡੀ ਘੇਰ ਕੇ ਜਿਹੜਾ ਕਤਲ ਕੀਤਾ ਜਾਂਦਾ ਆ Inderpreet Singh Peri ਦਾ। ਔਰ Inderpreet Singh Peri ਦਾ ਕਤਲ ਜਦੋਂ ਹੁੰਦਾ ਆ ਤੇ ਉਸ ਕਤਲ ਤੋਂ ਬਾਅਦ ਕਈ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ ਅਤੇ ਹੁਣ ਇਹਦੇ ਵਿੱਚ ਗੈਂਗਵਾਰ ਦਾ ਖਤਰਾ ਕਿਉਂ ਹੈ? ਕਿਉਂਕਿ ਇਸ ਕਤਲ ਤੋਂ ਬਾਅਦ ਗੋਲਡੀ ਬਰਾੜ ਦੇ ਨਾਮ ਤੇ ਇੱਕ ਆਡੀਓ ਵਾਇਰਲ ਹੁੰਦੀ ਹੈ ਅਤੇ ਉਸ ਆਡੀਓ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਆ ਗੋਲਡੀ ਬਰਾੜ ਦੇ ਵੱਲੋਂ ਕਿ ਭਾਈ Inderpreet Singh Peri ਨੂੰ Lawrence Bishnoi gang ਨੇ ਪਹਿਲਾਂ ਫੋਨ ਕਰਕੇ ਸੱਦਿਆ, ਉਸ ਨੂੰ ਇੱਥੇ ਸੱਦ ਕੇ ਉਹਦਾ ਕਤਲ ਕੀਤਾ, ਯਾਰਮਾਰ ਕੀਤੀ ਗਈ। ਔਰ ਦੂਜੇ ਪਾਸੇ ਜਿਹੜਾ ਆ ਉਹ ਕੁਝ ਇਦਾਂ ਦੇ ਦਾਅਵੇ ਕੀਤੇ ਜਾ ਰਹੇ ਆ Lawrence Bishnoi ਦੇ ਸਾਥੀਆਂ ਦੇ ਵੱਲੋਂ ਕਿ ਇਹ ਤਾਂ ਪੈਸਿਆਂ ਦੇ ਲੈਣ ਦੇਣ ਕੋਈ ਹੈਗਾ ਸੀ, ਗੋਲਡੀ ਬਰਾੜ ਹੋਰੀ ਓਵਰਕਮ ਕਰਕੇ ਜਿਹੜਾ ਆ ਉਹ ਕਈ ਥਾਵਾਂ ਤੋਂ ਫਰੌਤੀਆਂ ਜਾਂ ਵਸੂਲੀਆਂ ਦਾ ਜਿਹੜਾ ਕੰਮ ਸੀ ਉਹ ਕਰ ਰਹੇ ਸੀ, ਸਾਡੇ ਨਾਂ ਤੇ ਕਰਦੇ ਸੀਗੇ ਅਤੇ ਉਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਦੋਨਾਂ ਧੜਿਆਂ ਦੇ ਦਰਮਿਆਨ ਰੇੜਕਾ ਜਿਹੜਾ ਉਹ ਬਣਿਆ ਹੋਇਆ ਸੀ। ਅਤੇ ਇਸ ਰੇੜਕੇ ਦੇ ਵਿੱਚ ਹੁਣ ਜਿਸ ਹਿਸਾਬ ਦੇ ਨਾਲ Inderpreet Singh Peri ਦਾ ਕਤਲ ਹੋਇਆ ਔਰ Inderpreet Singh Peri ਦਾ ਜੋ ਕਤਲ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਨਵੰਬਰ ਮਹੀਨੇ ਦੇ ਵਿੱਚ ਵੀ ਜਿਹੜਾ ਆ Inderpreet Singh Peri ਦਾ ਪਿਛਲੇ ਮਹੀਨੇ ਜਿਹੜਾ ਆ ਉਹ ਵਿਆਹ ਹੋਇਆ ਸੀ ਅਤੇ ਕੁਝ ਦਿਨ ਪਹਿਲਾਂ ਆਪਣੀ ਸਿਕਿਉਰਿਟੀ ਦੀ ਮੰਗ ਉਹਦੇ ਵੱਲੋਂ ਕੀਤੀ ਗਈ ਸੀ ਔਰ ਬਕਾਇਦਾ ਵੀਡੀਓ ਜਾਰੀ ਕਰਕੇ ਉਹਨਾਂ ਨੇ ਗੱਲ ਕਹੀ ਸੀ ਕਿ ਜਿੰਨਾ ਐਗਰੈਸਿਵ Lawrence Bishnoi gang ਹੈਗਾ ਆ ਉਹਦੇ ਮੁਕਾਬਲੇ ਮੈਂ ਕੁਝ ਵੀ ਨਹੀਂ ਆ, ਇਸ ਕਰਕੇ ਮੈਨੂੰ ਜਿਹੜੀ ਸਿਕਿਉਰਿਟੀ ਆ ਉਹ ਮਿਲਣੀ ਚਾਹੀਦੀ ਆ। ਤੇ ਉਹੀ ਹੋਇਆ, ਉਹਦੇ ਤੋਂ ਬਾਅਦ ਸਿੱਧਾ Inderpreet Singh Peri ਨੂੰ ਕਤਲ ਕਰ ਦਿੱਤਾ ਗਿਆ ਤੇ ਹੁਣ ਉਹਦੇ ਤੋਂ ਬਾਅਦ ਗੋਲਡੀ ਬਰਾੜ ਦੀ ਵੀਡੀਓ ਜਿਹੜੀ ਆਡੀਓ ਹੈ, ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਆਪਾਂ ਇਹਦਾ ਬਦਲਾ ਲਵਾਂਗੇ। ਉਧਰ ਪਾਕਿਸਤਾਨ ਦੇ ਵਿੱਚ ਬੈਠਾ ਸ਼ਹਿਜ਼ਾਦ ਭੱਟੀ, ਉਹਦੇ ਵੱਲੋਂ ਵੀ ਵੀਡੀਓ ਜਾਰੀ ਕਰਕੇ ਕਿਹਾ ਜਾਂਦਾ ਹੈ ਕਿ Lawrence Bishnoi ਨੂੰ ਐਂ ਕਰ ਦਿੱਤਾ ਜਾਊਗਾ, ਮੈਂ ਐਂ ਕਰ ਦਿਆਂਗਾ। ਉਧਰ ਦੂਜਲੇ ਦੂਜੇ ਪਾਸੇ ਜਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਭੁਗਤ ਰਹੀਆਂ ਨੇ ਉਹ ਹੁਣ ਭੁਗਤਣੀਆਂ ਸ਼ੁਰੂ ਹੋ ਗਈਆਂ ਨੇ ਤੇ ਜਿਸ ਹਿਸਾਬ ਦੇ ਨਾਲ ਇਹ ਖਬਰਾਂ ਅੰਦਰ ਖਾਤੇ ਏਜੰਸੀਆਂ ਦੀਆਂ ਨਿਕਲ ਕੇ ਆ ਰਹੀਆਂ ਨੇ ਕਿ ਭਾਈ ਗੈਂਗਸਟਰ ਜਿਹੜੇ ਨੇ ਉਹ ਬੁਲਟ ਪ੍ਰੂਫ ਜੈਕਟਾਂ ਵੀ ਖਰੀਦਣ ਲੱਗ ਪਏ ਨੇ। ਪਿਛਲੇ ਦਿਨੀ ਇੱਕ ਐਨਕਾਊਂਟਰ ਦੇ ਵਿੱਚ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਜਦੋਂ ਉਸ ਦੀ ਤਲਾਸ਼ੀ ਕੀਤੀ ਜਾਂਦੀ ਹੈ, ਉਹਦੇ ਘਰ ਦੀ ਤਲਾਸ਼ੀ ਕੀਤੀ ਜਾਂਦੀ ਹੈ ਤੇ ਉਹਦੇ ਘਰ ਦੇ ਵਿੱਚੋਂ ਇੱਕ ਬੁਲਟ ਪ੍ਰੂਫ ਜਿਹੜੀ ਜੈਕਟ ਮਿਲਦੀ ਹੈ।
ਅਤੇ ਜਦੋਂ ਇਸ ਤੋਂ ਬਾਅਦ ਇਸ ਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ ਕਿ ਭਾਈ ਇਹ ਜੈਕਟ ਤੇਰੇ ਕੋਲੋਂ ਕਿੱਥੋਂ ਆਈ, ਤਾਂ ਉਹ ਕਹਿੰਦਾ ਹੈ ਕਿ ਇਹ ਜੈਕਟ ਤਾਂ ਮੈਂ ਕਿਸੇ ਮਾਮਲੇ ਦੇ ਵਿੱਚ ਲੁੱਟੀ ਸੀ, ਇਸ ਇਸ ਬੰਦੇ ਕੋਲੋਂ ਲੁੱਟੀ ਸੀ। ਪਰ ਕਣਸੋਆਂ ਇਹ ਵੀ ਮਿਲ ਰਹੀਆਂ ਨੇ ਕਿ ਪਰਿਸਥਿਤੀਆਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣ ਜਾਂਦੀਆਂ ਨੇ, ਜਦੋਂ ਮਾਰ ਧਾੜ ਵਾਲੀ ਸਥਿਤੀ ਬਣ ਜਾਂਦੀ ਹੈ, ਤਾਂ ਉਹ ਪੈਦਾ ਹੁੰਦੀ ਨਜ਼ਰ ਆ ਰਹੀ ਹੈ। ਇਸ ਸਮੇਂ Punjab ਦੇ ਵਿੱਚ ਹਾਲਾਤ ਨੇ ਜਿਹੜੇ ਉਹ ਕਾਫੀ ਨਾਜ਼ੁਕ ਬਣੇ ਹੋਏ ਨੇ ਤੇ ਉਸ ਸਮੇਂ ਦੇ ਵਿੱਚ ਬੁਲਟ ਪ੍ਰੂਫ ਜੈਕਟਾਂ ਵੀ ਜਿਹੜੀਆਂ ਇਹਨਾਂ ਨੇ ਖਰੀਦਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਔਰ ਫਿਰ ਕਹਿੰਦੇ ਨੇ ਕਿ ਕਣਕ ਦੇ ਨਾਲ ਘੁਣ ਪਿਸ ਜਾਂਦਾ ਤੇ ਗੈਂਗਸਟਰ ਦੇ ਵਿੱਚ ਜਿਸ ਇਸ ਲੜਾਈ ਦੇ ਵਿੱਚ ਕਿਹਦੇ ਨਾਲ ਕੀ ਵਾਪਰ ਜਾਂਦਾ ਕੁਝ ਨਹੀਂ ਕਿਹਾ ਜਾ ਸਕਦਾ। ਤੇ ਸਾਡੀਆਂ ਏਜੰਸੀਆਂ, ਸਾਡੇ ਸੁਰੱਖਿਆ ਦਸਤੇ, ਇਹ ਕਿੰਨਾ ਕੁ ਜਿਹੜਾ ਪੁਲਿਸ ਆ ਉਹ ਸਰਗਰਮ ਆ, ਇਹਨਾਂ ਘਟਨਾਵਾਂ ਨੂੰ ਰੋਕਦੀ ਹੈ ਕਿ ਨਹੀਂ ਰੋਕਦੀ? ਕਿਉਂਕਿ ਹੁੰਦਾ ਫਿਰ ਇਦਾਂ ਹੀ ਹੈ ਜਿੱਦਾਂ ਸੁੱਖਾ ਕਾਹਲੋਂ ਨੂੰ ਚੰਗਾ ਭਲਾ ਪੁਲਿਸ ਦੀ ਗਿਰਫਤ ਦੇ ਵਿੱਚ ਸੀ, ਉਹਨੂੰ ਲੈ ਕੇ ਜਾਂਦੇ ਆ ਤੇ ਫਿਰ ਉਹਨੂੰ ਘੇਰ ਕੇ ਮਾਰ ਦਿੱਤਾ ਜਾਂਦਾ ਆ। ਇਸੇ ਤਰੀਕੇ ਦੇ ਨਾਲ ਬਾਕੀਆਂ ਦਾ ਕਿਸੇ ਨਾ ਕਿਸੇ ਤਰ੍ਹਾਂ ਐਨਕਾਊਂਟਰ ਹੋ ਗਿਆ, ਕਿਸੇ ਨੇ ਕਿਸੇ ਨੂੰ ਮਾਰਤਾ, ਇਹ ਸਿਲਸਿਲਾ ਜਿਹੜਾ ਉਹ ਲਗਾਤਾਰ ਚੱਲਦਾ ਰਹਿੰਦਾ ਆ। ਜੇਲ੍ਹਾਂ ਦੇ ਵਿੱਚ ਇਹ ਲੜਾਈਆਂ ਝਗੜੇ ਜਿਹੜੇ ਆ ਉਹ ਗੈਂਗਵਾਰ ਆ ਜਿਹੜੀ ਉਹ ਚੱਲਦੀ ਰਹਿੰਦੀ ਆ। ਤੇ ਫਿਰ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਹੋਵੇਗੀ, ਇਹ ਚਿੰਤਾ ਦਾ ਵਿਸ਼ਾ ਜ਼ਰੂਰ ਇਸ ਸਮੇਂ ਬਣਿਆ ਹੋਇਆ ਹੈ। ਸਰਕਾਰ ਨੂੰ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ ਜਿਹੜੀ ਉਹ ਹੈਗੀ ਹੈ। ਔਰ ਇਕੱਲਾ ਇਹ ਨਹੀਂ, ਇਹਦੇ ਨਾਲ ਨਾਲ ਚਿੱਟਾ ਜਾਂ ਨਸ਼ਾ, ਇਹਨੂੰ ਲੈ ਕੇ ਵੀ ਚਰਚਾ ਲਗਾਤਾਰ ਚੱਲਦੀ ਪਈ ਹੈ, ਕਿਉਂਕਿ ਆਪਾਂ ਮੌੜ ਕਲਾਂ ਦਾ ਜ਼ਿਕਰ ਪਹਿਲਾਂ ਹੀ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਕੀਤਾ ਆ ਕਿ ਕਿਸ ਤਰੀਕੇ ਦੇ ਨਾਲ ਉਹ ਤੜਕੇ ਹੀ ਆ ਜਾਂਦੇ ਆ ਪੁਲਿਸ ਵਾਲੇ ਮਟੇਣ ਦੇ ਲਈ, ਉਸ ਤੇ ਪੇਂਟ ਕਰਨ ਦੇ ਲਈ ਜੋ ਉੱਥੇ ਲਿਖਿਆ ਹੋਇਆ ਸੀ। ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਤੇ ਕਮਾਲ ਦੀ ਗੱਲ ਇਹ ਕਿ ਕਿਤੇ ਥਾਣੇ ਕਚਹਿਰੀ ਦੇ ਵਿੱਚ ਇਹ ਹਕੀਕਤ ਆ, ਕਿਤੇ ਥਾਣੇ ਕਚਹਿਰੀ ਲੋਕ ਸ਼ਿਕਾਇਤ ਕਰਦੇ ਨੇ ਕਿ ਭਾਈ ਫਲਾਣੀ ਫਲਾਣੀ ਥਾਂ ਤੇ ਚਿੱਟਾ ਵਿਕਦਾ ਆ। ਸ਼ਾਇਦ ਹੋ ਸਕਦਾ ਆ ਕਿ ਸਮੇਂ ਸਿਰ ਪੁਲਿਸ ਵਾਲੇ ਨਾ ਪਹੁੰਚਣ, ਪਰ ਇਹ ਕੰਧਾਂ ਤੇ ਲਿਖਿਆ ਮਿਟਾਉਣ ਲਈ ਪੁਲਿਸ ਆ ਜਿਹੜੀ ਉਹ ਤੜਕੇ ਤੜਕੇ ਹੀ ਪਹੁੰਚ ਜਾਂਦੀ ਹੈ। ਤੇ ਇਸ ਦੀਆਂ ਵੀ ਕਾਫੀ ਜਿਹੜੀਆਂ ਵੀਡੀਓਜ਼ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਤੇ ਉਹ ਪਿੰਡ ਵਾਲਿਆਂ ਦੇ ਵੱਲੋਂ ਜਿਹੜਾ ਵਿਰੋਧ ਆ ਉਹ ਕੀਤਾ ਗਿਆ ਸੀ ਕਿ ਭਾਈ ਸਾਡੀ ਸੁਣਵਾਈ ਨਹੀਂ ਹੁੰਦੀ, ਤੇ ਤਦ ਉਹਨਾਂ ਨੇ ਅੱਕ ਕੇ ਇਹ ਕਦਮ ਹੈ ਜਿਹੜਾ ਉਹ ਚੱਕਿਆ ਸੀ। ਉਹਨਾਂ ਨੂੰ ਮਜਬੂਰ ਬਸ ਲਿਖਣਾ ਪਿਆ ਸੀ ਕੰਧਾਂ ਦੇ ਉੱਤੇ ਕਿ ਚਿੱਟਾ ਜਿਹੜਾ ਉਹ ਇਸ ਸਮ ਇਸ ਪਾਸੇ ਸ਼ਰੇਆਮ ਵਿਕ ਰਿਹਾ ਆ। ਅਤੇ ਉਸ ਵਿਰੋਧ ਤੋਂ ਬਾਅਦ ਪੁਲਿਸ ਵਾਲੇ ਉਸ ਪਿੰਡ ਦੇ ਵਿੱਚੋਂ ਨਿਕਲੇ, ਉਹ ਤਾਂ ਮਿਟਾਉਂਦੇ ਪਏ ਸੀ ਉੱਥੇ ਜੋ ਕੁਝ ਲਿਖਿਆ ਹੋਇਆ ਸੀ, ਪਰ ਪਿੰਡ ਦੇ ਲੋਕ ਕਹਿੰਦੇ ਜੀ ਭਾਈ ਇੱਥੇ ਸ਼ਰੇਆਮ ਚਿੱਟਾ ਵਿਕਦਾ ਆ। ਪੁਲਿਸ ਵਾਲਿਆਂ ਨੂੰ ਕਈ ਵਾਰੀ ਖਬਰਾਂ ਦਿੱਤੀਆਂ ਗਈਆਂ, ਪੁਲਿਸ ਕਿਤੇ ਸਹਿਮਤੀ ਨਾਲ ਤਾਂ ਨਹੀਂ ਵਿਕਵਾ ਰਹੀ ਨਸ਼ਾ, ਜਿਹਦੇ ਕਰਕੇ ਇਹਨਾਂ ਨੇ ਉੱਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਕਹਿੰਦੇ ਇਧਰੋਂ ਬੰਦਾ ਚੁੱਕ ਕੇ ਲੈ ਜਾਂਦੇ ਆ ਤੇ ਮੁੜ ਕੇ ਅਗਲੇ ਦਿਨ ਫਿਰ ਉਹ ਵਾਪਸ ਆਇਆ ਹੁੰਦਾ। ਫਿਰ ਉਹ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਨੇ ਤੇ ਨੌਜਵਾਨ ਦੀ ਲਗਾਤਾਰ ਜਿਹੜੀ ਆ ਮੌਤ ਹੋ ਰਹੀ ਆ। ਤੇ ਇਸ ਘਟਨਾ ਨੂੰ ਲੈ ਕੇ ਉਹ ਬਕਾਇਦਾ ਆਪ ਹਾਈ ਕੋਰਟ ਦੇ ਵਿੱਚ ਜਿਹੜਾ ਆ ਉਹ ਲਿਆ ਜਾਂਦਾ ਆ, ਮੋਟੋ ਲਿਆ ਜਾਂਦਾ ਆ ਤੇ Punjab ਸਰਕਾਰ ਤੋਂ ਹਲਫਨਾਮਾ ਤਲਬ ਕਰ ਲਿਆ ਜਾਂਦਾ ਆ। ਚੀਫ ਜਸਟਿਸ ਹਾਈ ਕੋਰਟ ਦੇ ਸੀਲ ਨਾਗੂ, ਉਹਨਾਂ ਦੇ ਬੈਂਚ ਦੇ ਵਿੱਚ ਜਦੋਂ ਸੁਣਵਾਈ ਕੀਤੀ ਅਤੇ ਉਹਨਾਂ ਤੋਂ ਪੁੱਛ ਲਿਆ ਗਿਆ ਕਿ Punjab ਸਰਕਾਰ ਤੋਂ ਆ ਜੋ ਮੌੜ ਕਲਾਂ ਦੇ ਵਿੱਚ ਵਾਪਰਿਆ ਜਾਂ ਮੌੜ ਕਲਾਂ ਤੋਂ ਇਲਾਵਾ ਜਿਹੜੇ ਚੀਜ਼ਾਂ ਚੱਲਦੀਆਂ ਪਈਆਂ ਨੇ, ਵਾਪਰ ਰਹੀਆਂ ਨੇ, Punjab 'ਚ ਨਸ਼ੇ ਨੂੰ ਰੋਕਣ ਦੇ ਲਈ ਹੁਣ ਤੱਕ ਕੀਤਾ ਕੀ ਆ ਤੁਸੀਂ? ਸਰਕਾਰ ਨੂੰ ਤਿੱਖੇ ਸਵਾਲ ਆ ਜਿਹੜੇ ਉਹ ਪੁੱਛੇ ਗਏ ਆ, ਸਰਕਾਰ ਦੇ ਅਧਿਕਾਰੀਆਂ ਨੂੰ ਪੁੱਛੇ ਗਏ ਆ। ਫਿਰ ਮੌੜ ਕਲਾਂ ਦੀ ਘਟਨਾ ਦੇ ਸੰਬੰਧੀ ਤਤਕਾਲੀ ਜਿਹੜੀ ਕਾਰਵਾਈ ਆ ਉਹ ਕਿਉਂ ਨਹੀਂ ਕੀਤੀ ਗਈ? ਤੁਹਾਨੂੰ ਉਹ ਨਜ਼ਰ ਆ ਹੀ ਗਿਆ ਹੋਵੇਗਾ ਕਿ ਕੰਧਾਂ ਤੇ ਲਿਖਿਆ ਹੋਇਆ ਸੀ। ਉਹਦੇ ਤੋਂ ਬਾਅਦ ਤੁਸੀਂ ਕਿਹੜੀ ਕਾਰਵਾਈ ਕੀਤੀ? ਕੋਈ ਐਫ ਆਈ ਆਰ ਦਰਜ ਕੀਤੀ, ਕਿਸੇ ਨੂੰ ਅਰੈਸਟ ਕੀਤਾ, ਕਿਸੇ ਦੇ ਉੱਤੇ ਕੋਈ ਐਨ ਡੀ ਪੀ ਐਸ ਦਾ ਪਰਚਾ ਦਰਜ ਕੀਤਾ, ਕਿਸੇ ਕੋਲੋਂ ਕੋਈ ਵਸੂਲੀ ਜਾਂ ਕੋਈ ਹੋਰ ਬਰਾਮਦਗੀ ਹੋਈ ਨਸ਼ੇ ਦੇ ਸੰਦਰਭ ਦੇ ਵਿੱਚ, ਕੀ ਕੀਤਾ? ਇਹਦਾ ਜਵਾਬ ਦਿਓ। ਇੱਕ ਸਵਾਲ ਇਹ ਵੀ ਪੁੱਛਿਆ ਗਿਆ ਕਿ ਤੁਸੀਂ ਆਪਣੀ ਪੁਲਿਸਿੰਗ ਨੂੰ ਸੁਧਾਰਨ ਦੇ ਲਈ ਤੇ ਅਸਰਦਾਰ ਬਣਾਉਣ ਦੇ ਲਈ ਕੀ ਕਰ ਰਹੇ ਹੋ, ਕੀ ਕੀਤਾ ਆ ਹੁਣ ਤੱਕ ਤੁਸੀਂ ਆਪਣੀ ਪੁਲਿਸ ਡਿਪਾਰਟਮੈਂਟ ਨੂੰ ਅਸਰਦਾਰ ਤੇ ਯੋਗ ਬਣਾਉਣ ਦੇ ਲਈ? ਫਿਰ ਇਦਾਂ ਹੀ ਕਿਹਾ ਕਿ ਦੁਬਾਰਾ ਇਹ ਵਾਲੀਆਂ ਚੀਜ਼ਾਂ ਨਾ ਹੋਣ। ਹੁਣ ਜਿੱਦਾਂ ਉਹ ਮੌੜ ਕਲਾਂ ਦੇ ਵਿੱਚ ਲਿਖਿਆ ਕਿ ਇੱਧਰ ਸ਼ਰੇਆਮ ਚਿੱਟਾ ਵਿਕਦਾ ਆ, ਮੈਨੂੰ ਤਾਂ ਫਿਰ ਚੇਤੇ ਆ ਜਾਂਦਾ ਹੈ ਉਹ ਲਾਈਨਾਂ ਜੋ ਰਣਜੀਤ ਬਾਵਾ ਦੇ ਵੱਲੋਂ ਗਾਈਆਂ ਜਾਂਦੀਆਂ ਆ ਕਿ ਸਰਕਾਰ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਉਹ ਬੜਾ ਚੱਲਦਾ ਹੁੰਦਾ ਸੀ ਜਦੋਂ ਆਮ ਆਦਮੀ ਪਾਰਟੀ ਸੀ, ਉਹ ਵਿਰੋਧੀ ਧਿਰ ਦੇ ਵਿੱਚ ਨਹੀਂ, ਜਾਣੀ ਕਿ ਇਲੈਕਸ਼ਨਾਂ ਦੇ ਵਿੱਚ ਆਪਣਾ ਜਿਹੜਾ ਚੋਣ ਪ੍ਰਚਾਰ ਕਰਦੀ ਹੁੰਦੀ ਸੀ, ਪਰ ਹੁਣ ਉਹੀ ਪਾਰਟੀ ਸੱਤਾ ਦੇ ਵਿੱਚ ਆ ਤੇ ਉਹ ਇਸ ਗਾਣੇ ਤੋਂ ਕੀ ਸਿੱਖਿਆ ਲੈ ਸਕਦੇ ਆ? ਕੀ ਸਰਕਾਰ ਹੀ ਨਸ਼ਾ ਵਿਕਾਉਂਦੀ ਆ? ਤੇ ਇਸ ਤੋਂ ਬਾਅਦ ਜਿਹੜੇ ਸਵਾਲ ਜਵਾਬ ਆ ਉਹ ਹੁੰਦੇ ਆ ਤੇ ਹਲਫਨਾਮੇ ਦੇ ਰੂਪ ਦੇ ਵਿੱਚ Punjab ਸਰਕਾਰ ਤੋਂ ਜਿਹੜੇ ਆ ਉਹ ਮੰਗ ਕੀਤੀ ਜਾਂਦੀ ਆ ਕਿ ਤੁਸੀਂ ਆਪਣਾ ਜਵਾਬ ਦਿਓ। ਹੁਣ ਦੇਖਦੇ ਆ ਕਿ Punjab ਸਰਕਾਰ ਜਵਾਬ ਦੇ ਵਿੱਚ ਕੀ ਕੁਝ ਦਿੰਦੀ ਹੈ, ਪਰ ਕੋਰਟ ਦੇ ਵਿੱਚ Punjab ਸਰਕਾਰ ਦੇ ਨਾਲ ਕੋਈ ਬਹੁਤੀ ਚੰਗੀ ਹੋ ਨਹੀਂ ਪਾ ਰਹੀ। ਉਹਦੇ ਕੇਸ ਮੂਧੜੇ ਮੂੰਹ ਆ ਕੇ ਡਿੱਗ ਰਹੇ ਆ। ਉਦੋਂ ਫਿਰ ਥੋੜਾ ਜਿਹਾ ਡੰਡਾ ਜਾਂ ਜਿਹੜਾ ਝਾੜ ਝੰਬ ਆ ਉਹ ਕਰਕੇ ਵਾਪਸ ਪਰਤਦੀ ਆ ਸਰਕਾਰ। ਸਰਕਾਰ ਦੇ ਵਕੀਲ ਓਨੀ ਸ਼ਿੱਦਤ ਨਾਲ ਉੱਥੇ ਆਪਣੇ ਕੇਸ ਨੂੰ ਨਹੀਂ ਰੱਖ ਪਾਉਂਦੇ। ਆਪਾਂ ਕਈ ਮਾਮਲਿਆਂ ਦੇ ਵਿੱਚ ਇਹ ਚਰਚਾਵਾਂ ਜਾਂ ਇਹ ਚੀਜ਼ਾਂ ਦੇਖੀਆਂ ਨੇ। ਤੇ ਫਿਰ ਯਾਦ ਇਹ ਵੀ ਗੱਲ ਦੀ ਆ ਜਾਂਦੀ ਹੈ ਕਿ ਚਲਦੀ ਵਿਧਾਨ ਸਭਾ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਨੇ ਕਾਲੀਆਂ ਭੇਡਾਂ ਦਾ ਜ਼ਿਕਰ ਕੀਤਾ ਸੀ, ਕਿਉਂਕਿ ਇੱਥੇ ਇਹ ਕਿਹਾ ਜਾ ਰਿਹਾ ਆ ਕਿ ਪੁਲਿਸ ਵਾਲੇ ਸ਼ਾਇਦ ਮਿਲ ਕੇ ਹੀ ਸਾਰੀਆਂ ਚੀਜ਼ਾਂ ਕਰਵਾ ਰਹੇ ਨੇ, ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਕਾਲੀਆਂ ਭੇਡਾਂ ਆ ਉਹਦੀ ਲਿਸਟ ਸੌਂਪੋ ਮੈਨੂੰ। ਇਹ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਕਿਹਾ ਗਿਆ ਸੀ। ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਜਿੰਨੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਉਹ ਰਿਕਾਰਡ 'ਚ ਦਰਜ ਹੁੰਦੀਆਂ ਨੇ।
ਕੋਈ ਉਸ ਤੇ ਕੋਈ ਰੈਲੀ ਨਹੀਂ ਹੈ ਕਿ ਤੁਸੀਂ ਆਪਣੇ ਜਿਹੜੇ ਜਵਾਬ ਆ ਜਾਂ ਜੋ ਤੁਹਾਡਾ ਜੀ ਕਰਦਾ ਹੈ ਉਹ ਤੁਸੀਂ ਬੋਲਦੇ ਹੋ। ਵਿਧਾਨ ਸਭਾ ਦੇ ਵਿੱਚ ਜੋ ਕੁਝ ਕਿਹਾ ਜਾਂਦਾ ਆ ਉਹ ਰਿਕਾਰਡ ਹੁੰਦਾ ਆ ਤੇ ਉਸ ਤੋਂ ਬਾਅਦ ਡੀਜੀਪੀ ਤੋਂ ਲਿਸਟਾਂ ਜਿਹੜੀਆਂ ਉਹ ਮੰਗੀਆਂ ਜਾਂਦੀਆਂ ਨੇ, ਦਿੱਤੀਆਂ ਜਾਂਦੀਆਂ ਕਾਲੀਆਂ ਭੇਡਾਂ ਦੀਆਂ ਕੁਝ ਲਿਸਟਾਂ, ਅਤੇ ਲਿਸਟ ਆ ਜਿਹੜੀ ਉਹ ਲੰਬੀ ਹੋ ਗਈ ਹੈ ਜਾਂ ਕਾਲੀ ਭੇਡ ਲੱਭੀ ਨਹੀਂ, ਜਾਂ ਆਪਾਂ ਇਹਦੇ ਬਾਰੇ ਪਹਿਲਾਂ ਵੀ ਦੱਸਿਆ ਹੈ ਕਿ ਸੰਧਵਾਂ ਸਾਹਿਬ ਇਸ ਤੋਂ ਬਾਅਦ ਚੁੱਪ ਹੋ ਗਏ ਕਾਲੀਆਂ ਭੇਡਾਂ ਦੇ ਮਾਮਲੇ ਦੇ ਵਿੱਚ, ਉਹਨਾਂ ਨੇ ਵੀ ਇੱਧਰਲੇ ਪਾਸੇ ਕੋਈ ਕਦਮ ਨਹੀਂ ਵਧਾਇਆ। ਅਜੇ ਤੱਕ ਰਣਜੀਤ ਸਿੰਘ ਤਾਂ ਕਾਬੂ ਨਹੀਂ ਚੜਿਆ, ਇਹਨਾਂ ਦੇ ਅੜਿੱਕੇ ਨਹੀਂ ਆਇਆ, ਉਹਦੀ ਗ੍ਰਿਫਤਾਰੀ ਤਾਂ ਹਲੇ ਤੱਕ ਹੋ ਨਹੀਂ ਸਕੀ। ਨਸ਼ਿਆਂ ਦੇ ਮਾਮਲੇ ਦੇ ਵਿੱਚ ਹੀ ਸੀਗਾ ਉਹਦਾ ਨਾਮ ਜੁੜਿਆ ਹੋਇਆ, ਪਰ ਆਪਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਕੇ ਕਹਿੰਦੇ ਹਾਂ ਜੀ ਬੱਲੇ ਬੱਲੇ ਕਰਵਾਈ ਪਈ ਆ ਸਰਕਾਰ ਨੇ, ਪਰ ਕੀ ਅਸਲ ਦੇ ਵਿੱਚ Punjab ਦੇ ਵਿੱਚ ਜਿਹੜਾ ਨਸ਼ਾ ਆ ਉਹ ਪੂਰੀ ਤਰ੍ਹਾਂ ਦੇ ਨਾਲ ਖਤਮ ਹੋਇਆ ਆ ਜਾਂ ਨਹੀਂ ਹੋਇਆ? ਸਾਡੇ ਦਰਸ਼ਕ ਨੇ ਜਿਹੜੇ ਉਹ ਸਾਨੂੰ ਕਮੈਂਟ ਦੇ ਬਾਕਸ ਦੇ ਵਿੱਚ ਦੱਸ ਸਕਦੇ ਨੇ, ਆਪਣੇ ਜਿਹੜੇ ਜ਼ਰੂਰੀ ਸੁਝਾਅ ਨੇ ਉਹ ਤੁਸੀਂ ਸਾਨੂੰ ਦੇ ਸਕਦੇ ਹੋ। ਸਾਡੀਆਂ ਸਰਕਾਰਾਂ ਸ਼ਾਇਦ ਸਿਸਟਮ ਸੁਧਾਰਨ ਦੇ ਨਾਲੋਂ ਕਿਤੇ ਜ਼ਿਆਦਾ ਸਿਸਟਮ ਦਾ ਇਸਤੇਮਾਲ ਕਰਕੇ ਚੋਣਾਂ ਕਿਵੇਂ ਜਿੱਤੀਆਂ ਜਾਣ, ਕੁਰਸੀਆਂ ਕਿਵੇਂ ਬਰਕਰਾਰ ਰੱਖੀਆਂ ਜਾਣ ਤੇ ਕੁਰਸੀ ਦਰ ਕੁਰਸੀ ਕਿੱਦਾਂ ਤਰੱਕੀ ਕੀਤੀ ਜਾਵੇ, ਇਹਨਾਂ ਵੱਲ ਜ਼ਿਆਦਾ ਧਿਆਨ ਰੱਖਦੀਆਂ ਨੇ ਤੇ ਹੋਰ ਪਾਸੇ ਵੱਲ ਧਿਆਨ ਹੋਵੇ ਨਾ ਹੋਵੇ। ਪਹਿਲਾਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਜੋ ਕੁਝ ਹੋਇਆ ਉਹ ਦੁਹਰਾਉਣ ਦੀ ਲੋੜ ਵੀ ਨਹੀਂ ਹੈ। ਪੰਚਾਇਤੀ ਚੋਣਾਂ ਦੇ ਵਿੱਚ ਜੋ ਕੁਝ ਪਟਿਆਲੇ ਦੇ ਵਿੱਚ ਹੋਇਆ ਉਹਨੂੰ ਦੁਹਰਾਉਣ ਦੀ ਲੋੜ ਨਹੀਂ ਹੈ। ਤੇ ਹੁਣ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਭਾਈ, ਉਹਦੀਆਂ ਖਬਰਾਂ ਜਿਸ ਹਿਸਾਬ ਦੇ ਨਾਲ ਨਿਕਲ ਕੇ ਆ ਰਹੀਆਂ ਨੇ, ਨਾ ਤਾਂ ਐਨ ਓ ਸੀ ਕਿਤੇ ਮਿਲਦੀ ਨਜ਼ਰ ਆ ਰਹੀ ਹੈ ਤੇ ਨਾ ਹੀ ਚੁੱਲ੍ਹਾ ਟੈਕਸ ਹੈ ਜਿਹੜਾ ਉਹ ਮਿਲਦਾ ਨਜ਼ਰ ਆ ਰਿਹਾ ਆ। ਤੇ ਇਹ ਜਦੋਂ ਰੌਲਾ ਪਿਆ ਤੇ ਉਸ ਰੌਲੇ ਤੋਂ ਬਾਅਦ ਚੀਜ਼ਾਂ ਅੱਗੇ ਵੱਧਦੀਆਂ ਨੇ, ਵੀਡੀਓ ਨਿਕਲ ਕੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਔਰ ਉਹਦੇ ਉਹਨਾਂ ਵੀਡੀਓ ਦੇ ਵਿੱਚ ਚਾਹੇ ਆਪਾਂ ਗੱਲ ਕਰ ਲਈਏ ਨਾਭੇ ਦੀ, ਨਾਭੇ ਦੇ ਵਿੱਚ ਬੀਡੀਪੀਓ ਦਫ਼ਤਰ ਦੇ ਵਿੱਚ ਕੁਝ ਓਪੋਜੀਸ਼ਨ ਦੇ ਲੀਡਰ ਜਿਹੜੇ ਆ ਅਕਾਲੀ ਦਲ ਦੇ, ਕਾਂਗਰਸ ਦੇ ਤੇ ਹੋਰਨਾਂ ਦੇ, ਉਹ ਐਨਓਸੀ ਜਾਂ ਚੁੱਲ੍ਹਾ ਟੈਕਸ ਦੇ ਲਈ ਜਾਂ ਆਪਣਾ ਕੋਈ ਉੱਥੇ ਕੰਮ ਕਰਵਾਉਣ ਦੇ ਲਈ ਇਹਨਾਂ ਚੋਣਾਂ ਦੇ ਦੌਰਾਨ ਜਾਂਦੇ ਆ, ਕਿਉਂਕਿ ਤਿੰਨ ਜਾਂ ਚਾਰ ਦਿਨ ਬਾਕੀ ਰਹਿ ਗਏ ਆ ਨੋਮੀਨੇਸ਼ਨ ਫਾਰਮ ਭਰਨ ਦੇ ਔਰ ਦੋ ਦਿਨ ਆ ਜਿਹੜੇ ਆਲਰੇਡੀ ਨਿਕਲ ਚੁੱਕੇ ਆ ਅਤੇ ਅੱਜ ਤਿੰਨ ਤਰੀਕ ਹੋ ਚੁੱਕੀ ਆ ਤੇ ਤਿੰਨ ਤੇ ਚਾਰ ਅੱਜ ਤੇ ਭਲਕ ਦਾ ਜਿਹੜਾ ਦਿਨ ਆ ਨੋਮੀਨੇਸ਼ਨ ਫਾਰਮ ਭਰਨ ਨੂੰ ਲੈ ਕੇ ਰਹਿ ਗਿਆ ਆ। ਪਰ ਇਹਨਾਂ ਦੋ ਦਿਨਾਂ ਦੇ ਵਿੱਚ ਸਾਰਾ ਕੁਝ ਕਰਨਾ ਆ ਤੇ ਉਹ ਦੋ ਦਿਨ ਜਿਹੜੇ ਬਚਦੇ ਨੇ ਤੇ ਉਹਦੇ ਵਿੱਚ ਪੂਰਾ ਦਿਨ ਲੱਗ ਜਾਂਦਾ ਐਨਓਸੀ ਲੈਣ ਨੂੰ ਜਾਂ ਚੁੱਲ੍ਹਾ ਟੈਕਸ ਦੀ ਪਰਚੀ ਕਟਾਉਣ ਦੇ ਲਈ। ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ, ਬੜਾ ਕੁਝ ਹੁੰਦਾ ਹੈ ਤੇ ਇਹ ਇੱਕ ਪ੍ਰੋਸੈਸ ਹੁੰਦਾ ਹੈ। ਪਹਿਲਾਂ ਪੰਚਾਇਤ ਸੈਕਟਰੀ ਦੇ ਕੋਲ ਤੁਸੀਂ ਜਾਣਾ ਹੁੰਦਾ, ਪੰਚਾਇਤ ਸੈਕਟਰੀ ਤੋਂ ਬਾਅਦ ਜਿਹੜੇ ਜਿਹੜੇ ਜੇਈ ਹੁੰਦੇ ਆ ਉਹਨਾਂ ਤੋਂ ਤੁਸੀਂ ਆਪਣੀ ਅਪਰੋਚ ਕਰਨੀ ਹੁੰਦੀ ਹੈ ਤੇ ਫਿਰ ਪਟਵਾਰੀ ਤੱਕ ਗੱਲਾਂ ਪਹੁੰਚਦੀਆਂ ਨੇ ਤੇ ਫਿਰ ਐਸ ਸੀ ਪੀ ਓ ਤੱਕ ਗੱਲਾਂ ਜਾਂਦੀਆਂ ਨੇ ਤੇ ਫਿਰ ਉਹਦੇ ਤੋਂ ਬਾਅਦ ਗੱਲ ਅੱਗੇ ਤੱਕ ਤੁਰਦੀ ਹੈ ਤੇ ਫਿਰ ਜਾ ਕੇ ਕਲੀਅਰ ਹੁੰਦੀਆਂ ਨੇ ਚੀਜ਼ਾਂ। ਤੇ ਉਹ ਕਮਰੇ ਤੋਂ ਦੂਜੇ ਕਮਰੇ ਤੱਕ, ਦੂਜੇ ਕਮਰੇ ਤੋਂ ਤੀਜੇ ਕਮਰੇ ਤੱਕ, ਬਸ ਇਦਾਂ ਹੀ ਦੋ ਦੋ ਤਿੰਨ ਤਿੰਨ ਜਿਹੜੇ ਗੇੜੇ ਆ ਉਹ ਸਾਰਾ ਦਿਨ ਚੱਲਦੇ ਰਹਿੰਦੇ ਆ। ਕਈ ਵਾਰੀ ਦਿਹਾੜੀ ਪੂਰੀ ਵੀ ਨਿਕਲ ਜਾਂਦੀ ਆ ਤੇ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਵੀ ਇਹ ਨੋਮੀਨੇਸ਼ਨ ਫਾਰਮ ਨੂੰ ਭਰਨ ਨੂੰ ਲੈ ਕੇ ਲੱਗ ਜਾਂਦੇ ਆ। ਇਸ ਗੱਲ ਦੀ ਕਮਾਲ ਹੈ ਕਿ ਉੱਥੇ ਕੁਰਸੀ ਤੇ ਬੈਠੀ ਬੀਬੀ ਅਫਸਰ ਇਹਨਾਂ ਕੈਂਡੀਡੇਟਸ ਨੂੰ ਤੇ ਕੈਂਡੀਡੇਟਸ ਕੈਂਡੀਡੇਟਸ ਦੇ ਨਾਲ ਆਏ ਲੋਕਾਂ ਨੂੰ ਪਤਾ ਕੀ ਕਹਿੰਦੀ ਹੈ। ਉਹ ਕਹਿੰਦੀ ਹੈ ਜੀ ਤੁਹਾਨੂੰ ਤਾਂ ਕੈਂਡੀਡੇਟ ਹੀ ਨਹੀਂ ਮਿਲਦੇ, ਓਪੋਜੀਸ਼ਨ ਨੂੰ ਕੈਂਡੀਡੇਟ ਨਹੀਂ ਮਿਲਦੇ, ਤਾਂ ਕਰਕੇ ਰੌਲਾ ਪਾਉਂਦੇ ਆ, ਤੁਸੀਂ ਪਹਿਲਾਂ ਕਿਉਂ ਨਹੀਂ ਚੁੱਲ੍ਹਾ ਟੈਕਸ ਘਟਾਇਆ? ਵੀ ਭਾਈ ਚੋਣਾਂ ਅਨਾਉਂਸ ਹੁੰਦੀਆਂ ਨੇ, ਥੋੜੇ ਦਿਨ ਪਹਿਲਾਂ ਅਨਾਉਂਸਮੈਂਟ ਕੀਤੀ ਜਾਂਦੀ ਹੈ, ਹਮੇਸ਼ਾ ਇਹੀ ਹੁੰਦਾ ਆ। ਵੈਸੇ ਹੋਣਾ ਤਾਂ ਚਾਹੀਦਾ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਪੋਲੀਟੀਕਲ ਲੋਕਾਂ ਨੂੰ ਸਮਝਦੇ ਹੋਏ ਆਪਣਾ ਜਿਹੜਾ ਚੁੱਲ੍ਹਾ ਟੈਕਸ ਆ ਉਹ ਲਗਾਤਾਰ ਕਟਵਾਉਂਦੇ ਰਹੋ, ਪਰ ਇਦਾਂ ਹੁੰਦਾ ਨਹੀਂ ਹੈ। ਜਦੋਂ ਸਿਰ ਤੇ ਆ ਕੇ ਪੈਂਦੀ ਆ ਉਦੋਂ ਹੀ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ। ਤੇ ਹੁਣ ਇਸ ਸਮੇਂ ਨੇ ਚੋਣਾਂ, ਤਾਂ ਕਿ ਚੋਣਾਂ ਵਾਲੇ ਦਿਨ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਐਨ ਓ ਸੀ ਜਾਂ ਫਿਰ ਜੋ ਵੀ ਖਬਰਾਂ ਨੇ ਜਾਂ ਜੋ ਵੀ ਤੁਸੀਂ ਆਪਣੇ ਫਾਰਮ ਨੇ ਜਿਹੜੇ ਉਹ ਭਰਾਉਣੇ ਹੁੰਦੇ ਨੇ, ਉਸ ਨੂੰ ਲੈ ਕੇ ਕੋਈ ਖਬਰ ਨਾ, ਕੋਈ ਦਿੱਕਤ ਨਾ ਆਵੇ, ਤੇ ਇਸੇ ਲਈ ਜਿਹੜੀਆਂ ਇਹ ਚੀਜ਼ਾਂ ਨੇ ਉਹ ਕੀਤੀਆਂ ਜਾਂਦੀਆਂ ਨੇ। ਪਰ ਉਸ ਬੀਬੀ ਦੇ ਵੱਲੋਂ ਦੁਬਾਰਾ ਫੇਰ ਦੱਸ ਦਿੰਦੇ ਆ, ਉਹ ਕਿਹਾ ਜਾਂਦਾ ਆ ਕਿ ਤੁਹਾਨੂੰ ਕੈਂਡੀਡੇਟ ਨਹੀਂ ਮਿਲਦੇ। ਔਰ ਇਹ ਭਾਸ਼ਾ ਕਿਹਦੀ ਹੈ? ਇੱਕ ਅਫਸਰ ਦੀ ਭਾਸ਼ਾ ਆ ਜਾਂ ਪੋਲੀਟੀਕਲ ਭਾਸ਼ਾ ਆ? ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ, ਉਹਨਾਂ ਦੇ ਜਿਹੜੇ ਮੰਤਰੀ ਸੰਤਰੀ ਨੇ ਅਕਾਲੀ ਦਲ ਦੇ ਬਾਰੇ ਕਹਿੰਦੇ ਆ ਕਿ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਦੇ। ਭਗਵੰਤ ਮਾਨ ਹੁਣੀ ਚੁਟਕਲੇ ਸੁਣਾਉਂਦੇ ਆ ਮੰਚ ਤੋਂ ਕਿ ਭਾਈ ਇਹਨਾਂ ਦੀ ਤਾਂ ਕਿਸੇ ਨੇ ਟਿਕਟ ਨਹੀਂ ਲੈਣੀ, ਇਹਨਾਂ ਨੇ ਹੋਕੇ ਦਿੰਦੇ ਫਿਰਨਾ ਆ ਕਿ ਟਿਕਟ ਲੈ ਲਵੋ, ਟਿਕਟ ਲੈ ਲਵੋ, ਤੇ ਕਿਤੇ ਮਾੜਾ ਜਿਹਾ ਕੋਈ ਹੈਲੋ ਹਾਏ ਵੀ ਕਿਸੇ ਨੇ ਕਰ ਦਿੱਤੇ ਤੇ ਉਹਦੀ ਝੋਲੀ ਇਹਨਾਂ ਨੇ ਟਿਕਟ ਪਾ ਦੇਣੀ ਆ। ਮਤਲਬ ਕੈਂਡੀਡੇਟ ਨਹੀਂ ਲੱਭਦੇ ਇਹਨਾਂ ਨੂੰ, ਤੇ ਅਫਸਰਾਂ ਤੇ ਫਿਰ ਉਹੀ ਭਾਸ਼ਾ ਬੋਲ ਰਹੇ ਨੇ ਤੇ ਉਹੀ ਅਫਸਰ ਦੀ ਕੁਰਸੀ ਦੇ ਨਾਲ ਜਿਹੜਾ ਇਨਸਾਫ ਹੈ ਕਿ ਉਹ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜੁੜੇ ਹੋਣ ਦਾ ਸਬੂਤ ਦੇ ਰਹੇ ਨੇ। ਔਰ ਜਦੋਂ ਉਹਨਾਂ ਨੇ ਅਫਸਰ ਸਾਹਿਬਾਂ ਨੇ ਇਹ ਗੱਲ ਕਹੀ ਕਿ ਤੁਹਾਨੂੰ ਤਾਂ ਕੈਂਡੀਡੇਟ ਨਹੀਂ ਲੱਭਦੇ, ਓਪੋਜੀਸ਼ਨ ਨੂੰ ਕੈਂਡੀਡੇਟ ਨਹੀਂ ਲੱਭਦੇ, ਤਾਂ ਫਿਰ ਰੌਲਾ ਪੈ ਜਾਂਦਾ ਆ। ਤੇ ਉਹ ਰੌਲਾ ਪਿਆ ਤੇ ਫਿਰ ਕਹਿੰਦੇ ਜੀ ਆਪਾਂ ਤਾਂ ਐਸ ਐਚ ਓ ਨੂੰ ਸੱਦਾਂਗੇ, ਇਹਨਾਂ ਨੂੰ ਬਾਹਰ ਕਢਾਵਾਂਗੇ। ਉਹ ਬੀਬਾ ਕਹਿੰਦੇ ਕਿ ਉਸ ਬੀਬਾ ਨੂੰ ਕਿਹਾ ਗਿਆ ਕਿ ਇਹ ਦਫ਼ਤਰ ਕਿਹਦਾ ਆ? ਲੋਕਾਂ ਦਾ ਦਫ਼ਤਰ ਆ, ਤੁਸੀਂ ਲੋਕਾਂ ਦੇ ਨੌਕਰ ਹੋ, ਤੁਸੀਂ ਇਨਸਾਫ ਦੇਣਾ ਆ, ਤੁਸੀਂ ਦੱਸਣਾ ਆ। ਔਰ ਇੱਕ ਥਾਂ ਨਹੀਂ, ਇਸ ਨਾਭੇ ਦੀ ਇਕੱਲੀ ਗੱਲ ਨਹੀਂ ਹੈ, ਡੇਰਾ ਬੱਸੀ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਉੱਥੇ ਵੀ ਕੁਝ ਇਦਾਂ ਦਾ ਹੀ ਹੁੰਦਾ ਆ।
ਡੇਰਾਬੱਸੀ ਦੇ ਵਿੱਚ ਐਨ ਕੇ ਸ਼ਰਮਾ ਜਾਂਦੇ ਆ ਬੀਡੀਪੀਓ ਦਫ਼ਤਰ ਦੇ ਵਿੱਚ, ਬਾਕੀ ਉੱਥੇ ਹੁੰਦਾ ਕੀ ਆ? ਥਾਵਾਂ ਖਾਲੀ ਪਈਆਂ ਹੋਈਆਂ ਨੇ, ਉੱਥੇ ਕੁਝ ਨਜ਼ਰ ਨਹੀਂ ਆ ਰਿਹਾ। ਜਦੋਂ ਪੁੱਛਿਆ ਜਾਂਦਾ ਆ ਪੁੱਛਿਆ ਜਾਂਦਾ ਤਾਂ ਕਹਿੰਦੇ ਆ ਕਿ ਮੀਟਿੰਗਾਂ ਤੇ ਗਏ ਹੋਏ ਆ ਸਾਰੇ ਅਫਸਰ। ਮਤਲਬ ਚਾਰ ਦਿਨ ਤੁਹਾਡੇ ਕੋਲ ਨੋਮੀਨੇਸ਼ਨ ਪੇਪਰ ਦਾਖਲ ਕਰਨ ਦੇ ਹੁੰਦੇ ਆ ਤੇ ਤੁਸੀਂ ਚਾਰ ਦਿਨਾਂ ਦੇ ਵਿੱਚ ਜੇ ਮੀਟਿੰਗਾਂ ਕਰਨ ਦੇ ਲਈ ਬਾਹਰ ਰਹੋਗੇ, ਤੁਹਾਡੀ ਕੁਰਸੀ ਤੋਂ ਤੁਸੀਂ ਗਾਇਬ ਰਹੋਗੇ, ਤਾਂ ਇਹਦੇ ਮਤਲਬ ਮਾਇਨੇ ਕੀ ਨੇ? ਇੱਕ ਥਾਂ ਤੇ ਤਾਂ ਇਹ ਵੀ ਦਾਅਵਾ ਕੀਤਾ ਗਿਆ ਕਿ ਓਪੋਜੀਸ਼ਨ ਵਾਲਿਆਂ ਦੇ ਵੱਲੋਂ ਕਿ ਅਫਸਰ ਤਾਂ ਉੱਠ ਕੇ ਜਿਹੜੇ ਆ ਉਹ ਪਟਿਆਲੇ ਦੇ ਵਿੱਚ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਆ, ਉਹਨਾਂ ਦੇ ਘਰੇ ਬੈਠੇ ਆ। ਮਤਲਬ ਨਾ ਓਪੋਜੀਸ਼ਨ ਦੇ ਇੱਥੇ ਨਾਮਜ਼ਦਗੀ ਪੱਤਰ ਦਾਖਲ ਹੋਣ ਤੇ ਨਾ ਹੀ ਇਹ ਚੋਣ ਲੜ ਸਕਣ। ਆਪੇ ਹੀ ਸਾਰੇ ਪੱਖ ਦੇ ਵਿੱਚ ਜਿਹੜੀਆਂ ਨੇ ਉਹ ਚੀਜ਼ਾਂ ਭੁਗਤਣ ਦੇ ਲਈ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਸੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਕਿਤੇ ਕੋਈ ਵੀ ਸ਼ਿਕਾਇਤ ਜਿਹੜੀ ਉਹ ਦਰਜ ਨਹੀਂ ਕਰਵਾਈ, ਇਸ ਤਰ੍ਹਾਂ ਨਾਲ ਕੋਈ ਵੀ ਕਾਰਵਾਈ ਜਿਹੜੀ ਸਾਹਮਣੇ ਨਹੀਂ ਆਈ ਹੈ ਕਿ ਸਾਡੇ ਨਾਲ ਆਹ ਹੋ ਰਿਹਾ, ਸਾਡੇ ਨਾਲ ਉਹ ਹੋ ਰਿਹਾ। ਉਹਨਾਂ ਨਾਲ ਸਾਰਾ ਕੁਝ ਅਵੇਲੇਬਲ ਹੈ, ਉਹਨਾਂ ਨੂੰ ਜੋ ਚਾਹੀਦਾ ਆ ਉਹ ਆਪਣਾ ਕੰਮ ਕਰਵਾ ਰਹੇ ਆ, ਜਾਂ ਓਪੋਜੀਸ਼ਨ ਜਾਣਬੁੱਝ ਕੇ ਰੌਲਾ ਪਾਉਂਦੀ ਆ। ਹੁਣ ਇਹ ਸਭ ਦੇ ਦਰਮਿਆਨ ਇਹ ਵੀ ਗੱਲ ਨਿਕਲ ਕੇ ਆਈ ਹੈ ਕਿਉਂਕਿ ਅਰਸ਼ਦੀਪ ਕਲੇਰ ਅਕਾਲੀ ਦਲ ਦੇ ਵੱਲੋਂ ਉਹ ਇੱਕ ਅਪਰੋਚ ਕਰਦੇ ਆ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਦੂਜੀ ਅਪਰੋਚ ਕਰਦੇ ਆ ਹਾਈ ਕੋਰਟ ਨੂੰ। ਈਵਨ ਕਿ ਰਾਜਾ ਵੜਿੰਗ ਵੀ ਚਿੱਠੀ ਲਿਖਦੇ ਆ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਭਾਈ ਐਨਓਸੀ ਤੇ ਚੁੱਲ੍ਹਾ ਟੈਕਸ ਨੂੰ ਲੈ ਕੇ ਸਾਡੇ ਕੈਂਡੀਡੇਟ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਦੇ ਤੋਂ ਬਾਅਦ ਹੁਣ ਇਹ ਫੈਸਲਾ ਲਿਆ ਗਿਆ ਹੈ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿ ਤੁਹਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਲੈਣ ਦੀ ਲੋੜ ਨਹੀਂ ਹੈ, ਤੁਹਾਨੂੰ ਐਨਓਸੀ ਲੈਣ ਦੀ ਲੋੜ ਨਹੀਂ ਹੈ। ਜੇ ਨਹੀਂ ਬਣਦਾ ਤੁਹਾਡਾ ਕੰਮ ਤਾਂ ਤੁਸੀਂ ਇੱਕ ਐਫੀਡੇਵਿਟ ਲਿਖ ਕੇ ਸਾਡਾ ਕੋਈ ਬਕਾਇਆ, ਸਾਡਾ ਕੋਈ ਵੀ ਬਾਕੀ ਪੈਸਾ ਨਹੀਂ ਹੈ, ਲੈਣ ਦੇਣ ਨਹੀਂ ਹੈ, ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਾਡ ਨਹੀਂ ਕੀਤਾ ਹੋਇਆ, ਤਾਂ ਤੁਸੀਂ ਇੱਕ ਐਫੀਡੇਵਿਟ ਲਿਖ ਸਕਦੇ ਹੋ। ਜਿਹੜੀ ਇਹ ਪਰ ਇਹ ਜਿਹੜੀ ਸਥਿਤੀ ਆ ਉਹ ਇਸ ਸਮੇਂ ਤਿਲਕਣਬਾਜ਼ੀ ਵਾਲੀ ਹੁੰਦੀ ਆ। ਚੋਣਾਂ ਹੋਣਾ ਕਹਿ ਦਈਏ ਕਿ ਇਹ ਗੱਲਾਂ ਕਹਿ ਦਿੱਤੀਆਂ ਜਾਣ ਕਿ ਐਫੀਡੇਵਿਟ ਦੇ ਦਿਓ, ਤੁਹਾਡੀ ਗੱਲ ਬਣ ਜਾਵੇਗੀ, ਪਰ ਐਨ ਮੌਕੇ ਤੇ, ਆਖਰੀ ਮੌਕੇ ਤੇ ਜਾ ਕੇ ਜੇਕਰ ਉਹਨਾਂ ਦਾ ਫਾਰਮ ਜਾਂ ਕਾਗਜ਼ ਨੇ ਜਿਹੜੇ ਉਹ ਰਿਜੈਕਟ ਕਰ ਦਿੱਤੇ ਜਾਣ, ਨਾ ਮਨਜ਼ੂਰ ਕਰ ਦਿੱਤੇ ਜਾਣ, ਤਾਂ ਫਿਰ ਉਸ ਸਮੇਂ ਜਿਹੜੀਆਂ ਸਥਿਤੀਆਂ ਨੇ ਉਹ ਕਾਫੀ ਗੰਭੀਰ ਹੋ ਜਾਂਦੀਆਂ ਨੇ। ਤੇ ਫਿਰ ਕੈਂਡੀਡੇਟ ਉਸ ਸਮੇਂ ਕਰੇਗਾ ਕੀ? ਕਿਉਂਕਿ ਉਹਨੂੰ ਕਹਿ ਦਿੱਤਾ ਜਾਏਗਾ ਕਿ ਤੁਹਾਨੂੰ ਨਾਮਜ਼ਦਗੀਆਂ ਜ਼ਾਹਿਰ ਕਰਨ ਦੇ ਲਈ ਸਮਾਂ ਦਿੱਤਾ ਸੀ, ਤੁਸੀਂ ਆਪਣਾ ਪੂਰੀ ਫਾਈਲ ਤਿਆਰ ਕਰਕੇ ਸਾਡੇ ਕੋਲ ਜਮ੍ਹਾਂ ਕਰਵਾਉਂਦੇ, ਹੁਣ ਜੇ ਤੁਸੀਂ ਜਮ੍ਹਾਂ ਨਹੀਂ ਕਰਵਾ ਪਾਏ ਜਾਂ ਤੁਹਾਡੀ ਨੋਮੀਨੇਸ਼ਨ ਰੱਦ ਕਰ ਦਿੱਤੀ ਗਈ ਹੈ ਤਾਂ ਫਿਰ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਤੇ ਪਰ ਜਿਹੜੇ ਕੈਂਡੀਡੇਟ ਦੇ ਵੱਲੋਂ ਇਹ ਫਾਰਮ ਭਰੇ ਜਾਂਦੇ ਆ, ਉਹ ਆਪਣੇ ਮਨ ਦੀ ਤਸੱਲੀ ਦੇ ਲਈ ਜੋ ਵੀ ਉਹਨਾਂ ਨੂੰ ਕਾਗਜ਼ੀ ਕਾਰਵਾਈ ਕਹੀ ਜਾਂਦੀ ਆ ਉਹ ਕਰਦੇ ਆ। ਉਹ ਇਸ ਚੀਜ਼ ਤੇ, ਇਹਨਾਂ ਗੱਲਾਂ ਦੇ ਉੱਤੇ ਇਤਬਾਰ ਨਹੀਂ ਕਰਦੇ, ਕਿਉਂਕਿ ਸਰਕਾਰਾਂ ਜਾਂ ਅਧਿਕਾਰੀ ਉਸ ਸਮੇਂ ਇਸ ਚੀਜ਼ ਨੂੰ ਉਲਟ ਫੇਰ ਬਦਲ ਦੇ ਵਿੱਚ ਲਿਆ ਕੇ ਕਹਿ ਦਿੰਦੇ ਆ ਕਿ ਅਸੀਂ ਤਾਂ ਇਦਾਂ ਕਿਹਾ ਸੀ, ਅਸੀਂ ਇਦਾਂ ਕਿਹਾ ਸੀ, ਅਸੀਂ ਇਹ ਨਹੀਂ ਕਿਹਾ ਸੀ ਕਿ ਤੁਸੀਂ ਫਾਰਮ ਹੀ ਨਾ ਜਮ੍ਹਾਂ ਕਰਵਾਓ, ਅਸੀਂ ਕਿਹਾ ਸੀ ਕਿ ਤੁਸੀਂ ਹਲਫਨਾਮਾ ਦਿਓ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਪਰ ਇਸ ਸਮੇਂ ਜਿਹੜੀਆਂ ਚੋਣਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਲੈ ਕੇ, ਪੰਚਾਇਤ ਸਮਿਤੀ ਦੀਆਂ ਲੈ ਕੇ, ਉਹ ਸਿਰ ਤੇ ਨੇ ਤੇ ਬਹੁਤ ਸਾਰੇ Punjab ਦੇ ਵਿੱਚ ਇਸ ਸਮੇਂ ਜਿਹੜੇ ਰੌਲੇ ਰੱਪੇ ਨੇ ਉਹ ਚੱਲ ਰਹੇ ਨੇ। ਕੈਂਡੀਡੇਟਸ ਆਪਣੇ ਆਪਣੇ ਕੈਂਡੀਡੇਟਸ ਨੂੰ ਜਿਹੜੇ ਆ ਉਹ ਉਹਨਾਂ ਦੇ ਪੱਖ ਦੇ ਵਿੱਚ ਪ੍ਰਚਾਰ ਕਰਦੇ ਵੀ ਦਿਖਾਈ ਦੇਣਗੇ ਤੇ ਕਿਤੇ ਨਾ ਕਿਤੇ ਨੋਮੀਨੇਸ਼ਨਸ ਨੂੰ ਲੈ ਕੇ ਕਾਫੀ ਜਿਹੜਾ ਹੱਲਾ ਬੋਲਾ ਆ ਉਹ Punjab ਦੇ ਵਿੱਚ ਚੱਲ ਰਿਹਾ ਆ। ਔਰ ਅਗਲੀ ਖਬਰ ਇਹ ਵੀ ਹੈ ਜੋ ਕੇਂਦਰ ਸਰਕਾਰ ਦੇ ਵੱਲੋਂ ਸੰਚਾਰ ਸਾਥੀ ਐਪ ਜਿਹੜੀ ਸਰਕਾਰ ਨੇ ਕਹੀ ਹੈ ਕਿ ਤੁਹਾਡੇ ਫੋਨਾਂ ਦੇ ਵਿੱਚ ਹੁਣ ਨੱਬੇ ਦਿਨਾਂ ਬਾਅਦ ਕੰਪਨੀਆਂ ਨੂੰ ਕਹਿ ਦਿੱਤਾ ਗਿਆ ਕਿ ਇਸ ਨੂੰ ਪ੍ਰੀ ਇੰਸਟਾਲ ਕਰ ਦਿਓ, ਕਿ ਮਤਲਬ ਕਿ ਹੁਣ ਤੁਹਾਡੇ ਫੋਨ ਦੇ ਵਿੱਚ ਸਰਕਾਰ ਦੀ ਜਿਹੜੀ ਐਪ ਹੈ ਉਹ ਚੱਲੇਗੀ। ਪਰ ਇਸ ਦਾ ਵਿਰੋਧ ਹੁੰਦਾ ਆ, ਵਿਰੋਧੀ ਪਾਰਟੀਆਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਆ, ਕੇਂਦਰੀ ਜਿਹੜੇ ਮੁਲਾਜ਼ਮ ਨੇ ਜਾਂ ਜਿਨ੍ਹਾਂ ਦੇ ਵੱਲੋਂ ਇਹ ਅਨਾਉਂਸਮੈਂਟ ਕੀਤੀ ਜਾਂਦੀ ਆ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਆ। ਚਰਚਾ ਹੁਣ ਜਿਹੜੀ ਸ਼ੁਰੂ ਆ ਉਹ ਹੋ ਚੁੱਕੀ ਹੈ ਤੇ ਹੁਣ ਕੇਂਦਰ ਦੇ ਮੁਲਾਜ਼ਮਾਂ ਦੇ ਵੱਲੋਂ ਜਾਂ ਅਧਿਕਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਕੀਮ ਲਾਂਚ ਹੋਈ ਹੈ, ਇਹ ਐਕਟ ਬਣਿਆ ਹੋਇਆ ਹੈ ਮਈ ਦੋ ਹਜ਼ਾਰ ਤੇਈ ਦਾ, ਜਦੋਂ ਕੇਂਦਰ ਦੇ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਨੇ ਇਹਨੂੰ ਲਾਂਚ ਕੀਤਾ ਸੀ। ਟੈਲੀਕਾਮ ਐਕਟ ਦੇ ਤਹਿਤ ਉਹਦੇ ਵਿੱਚ ਕੀ ਸੀ ਕਿ ਹਰ ਮੋਬਾਈਲ ਦੇ ਵਿੱਚ ਜਿਹੜਾ ਆ ਉਹ ਬਾਏ ਡਿਫਾਲਟ ਇੱਕ ਜਿਹੜੀ ਆ ਐਪ ਆ ਉਹ ਇੰਸਟਾਲ ਹੋਏਗੀ, ਇਹਨੂੰ ਡਿਲੀਟ ਨਹੀਂ ਕੀਤਾ ਜਾ ਸਕੇਗਾ, ਇਹਨੂੰ ਅਨਇੰਸਟਾਲ ਵੀ ਨਹੀਂ ਕੀਤਾ ਜਾ ਸਕੇਗਾ। ਔਰ ਇਹਦੇ ਨਾਲ ਤੁਸੀਂ ਆਪਣਾ E V M I number, ਜਿਹੜਾ ਈ ਵੀ ਆਈ ਨੰਬਰ ਹੁੰਦਾ ਆ ਉਹ ਪੰਦਰਾਂ ਡਿਜਿਟ ਦਾ ਨੰਬਰ ਹੁੰਦਾ ਆ, ਤੁਸੀਂ ਉਹਦੇ ਵਿੱਚ ਫਿਲ ਕਰ ਸਕਦੇ ਹੋ। ਤੇ ਦਾਅਵੇ ਕੀ ਕੀਤੇ ਜਾਂਦੇ ਆ? ਦਾਅਵਾ ਇਹ ਕੀਤਾ ਜਾਂਦਾ ਆ ਕਿ ਜੇਕਰ ਤੁਸੀਂ ਇਹਨੂੰ ਐਕਟੀਵੇਟ ਕਰ ਲੈਂਦੇ ਹੋ ਫਿਰ ਤੁਹਾਡਾ ਫੋਨ ਜੇਕਰ ਚੋਰੀ ਹੋ ਜਾਂਦਾ ਆ, ਤੁਹਾਡਾ ਫੋਨ ਜੇਕਰ ਚੋਰੀ ਹੋ ਜਾਂਦਾ ਆ ਤੇ ਕਿਸੇ ਤਰੀਕੇ ਦੇ ਨਾਲ ਜਿਹੜੀਆਂ ਫੇਕ ਕਾਲਾਂ ਆਉਂਦੀਆਂ ਨੇ ਜਾਂ ਉਸ ਫੋਨ ਤੋਂ ਕੀਤੀਆਂ ਜਾਂਦੀਆਂ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਠੱਗੀ ਹੁੰਦੀ ਹੈ ਤਾਂ ਉਹਨਾਂ ਸਾਰਿਆਂ ਦੇ ਵਿੱਚ ਇਹਦੇ ਐਪ ਦੇ ਨਾਲ ਜਿਹੜੀ ਪਾਬੰਦੀ ਆ ਉਹ ਲੱਗ ਜਾਏਗੀ। ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਆ ਕਿ ਭਾਈ ਇਹਦੇ ਨਾਲ ਅਸੀਂ ਬਿਆਲੀ ਲੱਖ ਫੋਨ ਨੰਬਰ ਜਿਹੜੇ ਆ ਉਹ ਬਲੌਕ ਕੀਤੇ ਆ ਜਿਹੜੇ ਚੋਰੀ ਹੋ ਗਏ ਸੀ। ਛੱਬੀ ਲੱਖ ਫੋਨ ਜਿਹੜੇ ਆ ਅਸੀਂ ਟਰੇਸ ਕਰਕੇ ਰਿਕਵਰ ਕੀਤੇ ਆ ਤੇ ਰਿਕਵਰ ਕਰਕੇ ਵਾਪਸ ਉਹਨਾਂ ਦੇ ਮਾਲਕਾਂ ਨੂੰ ਦੇ ਦਿੱਤੇ ਆ। ਅਤੇ ਹੁਣ ਦੁਬਾਰਾ ਜਦੋਂ ਇਹ ਸਕੀਮ ਲਾਂਚ ਕੀਤੀ ਜਾ ਰਹੀ ਹੈ ਤਾਂ ਇਹਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਲਗਭਗ ਪੰਜ ਕਰੋੜ ਡਾਊਨਲੋਡਸ ਇਹਦੇ ਜਿਹੜੇ ਆਲਰੇਡੀ ਹੋ ਚੁੱਕੇ ਨੇ। ਓਪੋਜੀਸ਼ਨ ਕਹਿ ਰਹੀ ਹੈ ਕਿ ਇਦਾਂ ਨਹੀਂ ਹੈ, ਇਹ ਤਾਂ ਇੱਕ ਬੱਗ ਹੈ ਜਿਹੜਾ ਕਿ ਸਾਡੇ ਫੋਨ ਦੇ ਰਾਹੀਂ ਸਾਡੇ ਤੇ ਨਜ਼ਰ ਰੱਖੇਗਾ, ਸਾਡੀ ਨਿਗਰਾਨੀ ਕਰੇਗਾ। ਇਹ ਐਪ ਨਹੀਂ ਹੈ, ਇਹ ਤੁਹਾਡੇ ਪੂਰੇ ਫੋਨ ਨੂੰ, ਤੁਹਾਡੇ ਫੋਨ ਦੇ ਕੈਮਰੇ ਨੂੰ ਤੇ ਤੁਹਾਡੀ ਈਮੇਲ ਆਈਡੀ ਨੂੰ ਤੇ ਤੁਹਾਡੇ ਸੋਸ਼ਲ ਮੀਡੀਆ ਨੂੰ ਟਰੈਕ ਕਰਨ ਦਾ ਇੱਕ ਨਾ ਇੱਕ ਤਰੀਕਾ ਆ।